ਸੰਗਰੂਰ ਦੇ ਵਿੱਚ ਕਿਸਾਨਾਂ ਨੇ ਪੁਲਿਸ ਦੇ ਸਾਹਮਣੇ ਸਾੜੀ ਪਰਾਲੀ, ਰੋਕਣ ਤੇ ਪੁਲਿਸ ਦੀ ਗੱਡੀ ਦਾ ਕੀਤਾ ਘਿਰਾਓ। ਕਿਹਾ ਪੱਕਾ ਹੱਲ ਨਾ ਮਿਲਣ ਤੱਕ ਪਰਾਲੀ ਨੂੰ ਲਗਾਉਂਦੇ ਰਹਾਂਗੇ ਅੱਗ। ਪਰਾਲੀ ਦੇ ਮੁੱਦੇ ਤੇ ਮੁੱਖ ਮੰਤਰੀ ਮਾਨ ਨੇ ਘੇਰੀ ਦਿੱਲੀ ਸਰਕਾਰ, ਪੁੱਛਿਆ ਸਵਾਲ ਸਿਰਫ ਪੰਜਾਬ ਦਾ ਧੂੰਆਂ ਹੀ ਕਿਵੇਂ ਪਹੁੰਚ ਰਿਹਾ ਦਿੱਲੀ? ਕਿਸਾਨਾਂ ਨੂੰ ਬਦਨਾਮ ਕਰਨ ਦੀ ਥਾਂ ਕੇਂਦਰ ਪਰਾਲੀ ਦਾ ਕੱਢੇ ਕੋਈ ਪੱਕਾ ਹੱਲ। ਦਿੱਲੀ ਦੇ ਵਿੱਚ ਆਰਟੀਫੀਸ਼ੀਅਲ ਬਾਰਿਸ਼ ਦੇ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ। ਕਰੋਲ ਬਾਗ, ਮਯੂਰ ਵਿਹਾਰ ਤੇ ਸਰਗਪੁਰ ਦੇ ਵਿੱਚ ਕੀਤੀ ਗਈ ਸੀ ਕਲਾਊਡ ਸੀਡਿੰਗ। ਗੰਦਲੇ ਵਾਤਾਵਰਣ ਤੋਂ ਪਾਰ ਪਾਉਣ ਦੇ ਲਈ ਕੀਤੇ ਜਾ ਰਹੇ ਨੇ ਉਪਰਾਲੇ। ਵੋਟ ਚੋਰੀ ਦੇ ਮੁੱਦੇ ਤੇ CM Mann ਦਾ ਵੱਡਾ ਬਿਆਨ, ਬੋਲੇ SIR ਦੇ ਬਹਾਨੇ ਮਨਮਰਜ਼ੀ ਨਾਲ ਕੱਟੀ ਜਾ ਰਹੀ ਵੋਟ, ਵਿਰੋਧੀ ਪਾਰਟੀਆਂ ਦੇ ਹਰ ਇਤਰਾਜ਼ ਦਾ ਖੁੱਲ੍ਹ ਕੇ ਜਵਾਬ ਦੇਵੇ ਚੋਣ ਕਮਿਸ਼ਨ। ਵੜਿੰਗ ਦਾ ਇਲਜ਼ਾਮ, ਬੀਜੇਪੀ ਲਈ ਵੋਟ ਚੋਰੀ ਦਾ ਕੰਮ ਕਰ ਰਿਹਾ ਚੋਣ ਕਮਿਸ਼ਨ। Raja Warring ਨੇ ਮੁੜ ਅਫੀਮ ਭੁੱਕੀ ਨੂੰ ਦੱਸਿਆ ਚਿੱਟੇ ਤੇ ਸਿੰਥੈਟਿਕ ਡਰੱਗ ਦਾ ਬਦਲ। ਬੀਜੇਪੀ ਨੇ ਚੁੱਕੇ ਸਵਾਲ, ਕਿਹਾ ਕਾਂਗਰਸ ਚਾਹੁੰਦੀ ਹੈ ਪੰਜਾਬ ਦੇ ਨੌਜਵਾਨ ਨਸ਼ੇੜੀ ਹੀ ਰਹਿਣ। ਲੁਧਿਆਣਾ ਨਾਰਥ ਦੇ ਵਿੱਚ ਨਵੀਂ ਸਬ ਤਹਿਸੀਲ ਨੂੰ ਪੰਜਾਬ ਕੈਬਨਿਟ ਦੀ ਪ੍ਰਵਾਨਗੀ। ਬਰਨਾਲਾ ਨਗਰ ਕੌਂਸਲ ਨੂੰ ਨਗਰ ਨਿਗਮ ਦੇ ਵਜੋਂ ਕੀਤਾ ਜਾਵੇਗਾ ਅਪਗ੍ਰੇਡ। ਡੇਰਾਬੱਸੀ ਦੇ ਵਿੱਚ 100 ਬੈੱਡ ਵਾਲਾ ESI ਹਸਪਤਾਲ ਸਥਾਪਿਤ ਕਰਨ ਨੂੰ ਵੀ ਕੈਬਨਿਟ ਦੇ ਵਿੱਚ ਲੱਗੀ ਮੋਹਰ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਨਹੀਂ ਮਿਲੀ ਰਾਹਤ। ਹਾਈ ਕੋਰਟ ਨੇ ਸਜ਼ਾ ਤੇ ਫਿਲਹਾਲ ਰੋਕ ਲਗਾਉਣ ਤੋਂ ਕੀਤਾ ਇਨਕਾਰ। ਸੂਤਰਾਂ ਮੁਤਾਬਕ ਹੁਣ ਖੁੱਸ ਸਕਦੀ ਹੈ ਵਿਧਾਇਕੀ ਵਾਲੀ ਕੁਰਸੀ। ਕੁੜੀ ਦੇ ਨਾਲ ਛੇੜਛਾੜ ਦੇ ਮਾਮਲੇ 'ਚ 4 ਸਾਲ ਦੀ ਸੁਣਾਈ ਗਈ ਸੀ ਸਜ਼ਾ। ਗੋਲੀਆਂ ਦੇ ਨਾਲ ਦਹਿਲਿਆ ਮਾਨਸਾ ਸ਼ਹਿਰ, ਵੱਖ-ਵੱਖ ਥਾਈਂ 3 ਵਪਾਰੀਆਂ ਦੇ ਉੱਤੇ ਚਲਾਈਆਂ ਗਈਆਂ ਗੋਲੀਆਂ। ਬਾਈਕ ਸਵਾਰ ਬਦਮਾਸ਼ਾਂ ਦੇ ਵੱਲੋਂ ਕੀਤੀ ਗਈ ਫਾਇਰਿੰਗ।
लाइन्स के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। 6 ਵੱਡੀਆਂ ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਕੋਸ਼ਿਸ਼ ਇਹ ਵੀ ਰਹਿੰਦੀ ਹੈ ਕਿ ਸਭ ਤੋਂ ਪਹਿਲਾਂ 6ਵੀਂ ਖਬਰ ਦਿਖਾਈਏ ਤੇ ਉਸ ਤੋਂ ਬਾਅਦ ਵਿੱਚ ਆਖਿਰ ਦੇ ਵਿੱਚ ਪਹਿਲੀ ਸਭ ਤੋਂ ਵੱਡੀ ਖਬਰ ਦਿਨ ਦੀ ਤੁਹਾਡੇ ਸਾਹਮਣੇ ਰੱਖੀਏ। ਮੈਂ ਇਸ 6 ਖਬਰਾਂ ਦੇ ਵਿੱਚ ਜ਼ਿਕਰ ਕਿਸਾਨਾਂ ਦਾ ਵੀ ਕਰਾਂਗਾ, ਪਰਾਲੀ ਦਾ ਵੀ ਕਰਾਂਗਾ, ਨਸ਼ੇ ਦੇ ਮੁੱਦੇ ਉੱਤੇ ਹੋ ਰਹੀ ਸਿਆਸਤ ਦੀ ਵੀ ਗੱਲ ਕਰਾਂਗੇ ਤੇ ਨਾਲ ਗੱਲ ਅੰਬਰਾਂ ਤੋਂ ਵਰਾਏ ਜਾ ਰਹੇ ਆਰਟੀਫੀਸ਼ੀਅਲ ਮੀਂਹ ਦੀ ਵੀ ਦਿੱਲੀ 'ਚ ਜੋ ਹੋਇਆ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ 6ਵੀਂ ਖਬਰ ਤੋਂ। ਸੰਗਰੂਰ ਤੋਂ ਖਬਰ ਹੈ। ਸੰਗਰੂਰ ਦੇ ਵਿੱਚ ਕਿਸਾਨਾਂ ਨੇ ਪੁਲਿਸ ਦੇ ਸਾਹਮਣੇ ਪਰਾਲੀ ਸਾੜੀ ਹੈ। ਜੀ ਹਾਂ, ਪੁਲਿਸ ਦੇ ਸਾਹਮਣੇ ਹੀ ਪਰਾਲੀ ਨੂੰ ਅੱਗ ਲਗਾ ਦਿੱਤੀ ਗਈ। ਜ਼ਿਲ੍ਹਾ ਸੰਗਰੂਰ ਔਰ ਪੁਲਿਸ ਦੀ ਗੱਡੀ ਦਾ ਵੀ ਘਿਰਾਓ ਕੀਤਾ ਗਿਆ ਕਿਸਾਨਾਂ ਦੇ ਵੱਲੋਂ।
ਤੇ ਕਿਸਾਨਾਂ ਦਾ ਤਰਕ ਹੈ ਕਿ ਪੱਕਾ ਹੱਲ ਜਦੋਂ ਤੱਕ ਪਰਾਲੀ ਦਾ ਕੋਈ ਨਹੀਂ ਦਿੱਤਾ ਜਾਂਦਾ ਸਰਕਾਰ ਪ੍ਰਸ਼ਾਸਨ ਦੇ ਵੱਲੋਂ, ਉਸ ਸਮੇਂ ਤੱਕ ਉਹ ਇਸ ਤਰੀਕੇ ਨਾਲ ਹੀ ਪਰਾਲੀ ਨੂੰ ਅੱਗ ਲਗਾਉਣਗੇ। ਪਰਚੇ ਕਰਨ ਦੀ ਬਜਾਏ ਸਰਕਾਰ ਕੋਈ ਹੱਲ ਕੱਢ ਕੇ ਸਾਨੂੰ ਦੇਵੇ। ਔਰ ਕਾਬਲੇ ਗੌਰ ਹੈ ਕਿ ਪਰਾਲੀ ਸਾੜਨ ਦੇ ਮੁੱਦੇ ਦੇ ਉੱਤੇ ਐਕਸ਼ਨ ਵੀ ਲਗਾਤਾਰ ਹੋਇਆ। ਪਰਾਲੀ ਸਾੜਨ ਦਾ ਜ਼ਿਕਰ ਜਦੋਂ ਵੀ ਹੁੰਦਾ ਤਾਂ ਫਿਰ ਐਕਸ਼ਨ ਦੀ ਗੱਲ ਹੁੰਦੀ ਹੈ। ਐਕਸ਼ਨ ਦੇ ਵਿਚਾਲੇ ਪਰਚਿਆਂ ਦੀ, ਰੈੱਡ ਐਂਟਰੀ ਦੀ, ਜੁਰਮਾਨਿਆਂ ਦੀ ਪਿਛਲੇ ਕੁਝ ਦਿਨਾਂ ਦੇ ਵਿੱਚ ਖਬਰਾਂ ਵੀ ਆਈਆਂ। ਹਾਲਾਂਕਿ ਇਸ ਵਾਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਐਜ਼ ਕੰਪੇਅਰ ਟੂ 2024, 2023, 2022 ਬਹੁਤ ਘੱਟ ਨਜ਼ਰ ਆ ਰਹੇ ਨੇ। ਪਰ ਪਰਾਲੀ ਜਿੰਨੀ ਵੀ ਸਾੜੀ ਜਾ ਰਹੀ ਹੈ, ਪ੍ਰਦੂਸ਼ਣ ਉਸ ਦੇ ਵਿੱਚ ਉਸ ਦੇ ਨਾਲ ਹੁੰਦਾ ਹੈ, ਕੋਈ ਦੋ ਰਾਏ ਨਹੀਂ ਹੈ। ਕਿਸਾਨਾਂ ਦਾ ਤਰਕ ਹਮੇਸ਼ਾ ਤੋਂ ਰਿਹਾ ਕਿ ਪਰਾਲੀ ਨਾ ਸਾੜੀਏ ਅਸੀਂ, ਸਾਡਾ ਦਿਲ ਨਹੀਂ ਕਰ ਰਿਹਾ, ਕੋਈ ਪੱਕਾ ਹੱਲ ਦੱਸ ਦਿਓ ਤੇ ਅਸੀਂ ਪਰਾਲੀ ਨੂੰ ਅੱਗ ਨਹੀਂ ਲਗਾਵਾਂਗੇ। ਤਾਂ ਕੁੱਲ ਮਿਲਾ ਕੇ ਸਥਿਤੀ ਬਹੁਤੀ ਕੋਈ ਬਦਲੀ ਨਹੀਂ। ਬਹੁਤ ਸਾਰੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਗਾਉਣਾ ਛੱਡ ਦਿੱਤਾ, ਪਰ ਵਿਰੋਧ ਦੇ ਵਜੋਂ ਵੀ ਇਹ ਤੁਸੀਂ ਕਹਿ ਸਕਦੇ ਹੋ ਕਿ ਪਰਾਲੀ ਨੂੰ ਅੱਗ ਲਗਾਈ ਗਈ ਹੈ ਪੁਲਿਸ ਦੇ ਸਾਹਮਣੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਲਾਈਵ ਤਸਵੀਰਾਂ ਵੀ ਮੌਕੇ ਦੀਆਂ ਦਿਖਾ ਸਕੀਏ ਜਿੱਥੇ ਪੁਲਿਸ ਦੀ ਗੱਡੀ ਨੂੰ ਘੇਰਿਆ ਗਿਆ ਹੈ। ਸਾਡੇ ਸਹਿਯੋਗੀ ਸਾਡੇ ਨਾਲ ਚਰਨਜੀਤ ਕੌਸ਼ਲ ਜੁੜਨਗੇ, ਮੈਂ ਉਹਨਾਂ ਦਾ ਰੁਖ ਕਰਦੇ ਹਾਂ। ਚਰਨਜੀਤ ਕੌਸ਼ਲ ਸਾਡੇ ਸਹਿਯੋਗੀ ਇਸ ਸਮੇਂ ਸੰਗਰੂਰ ਤੋਂ ਸਾਡੇ ਨਾਲ ਜੁੜ ਰਹੇ ਨੇ। ਚਰਨਜੀਤ, ਓਵਰ ਟੂ you. ਕੀ ਕਹਿ ਰਹੇ ਨੇ ਕਿਸਾਨ, ਸਥਿਤੀ ਇਸ ਸਮੇਂ ਕੀ ਹੈ? ਜਿਹੜੀ ਗੱਡੀ ਘੇਰੀ ਗਈ ਸੀ ਉੱਥੇ ਕਿਹੜੇ ਅਧਿਕਾਰੀ ਪਹੁੰਚੇ ਸੀ? ਚਰਨਜੀਤ।
ਤਾਂ ਬਿਲਕੁਲ ਗੌਰਵ, ਸੰਗਰੂਰ ਦੇ ਪਿੰਡ ਕਿਲਾ ਭਰੀਆਂ ਦੇ ਵਿੱਚ ਅਸੀਂ ਮੌਜੂਦ ਹਾਂ। ਲੌਂਗੋਵਾਲ ਦੇ ਨਜ਼ਦੀਕ ਪਿੰਡ ਹੈਗਾ, ਕਿਉਂਕਿ ਸੰਗਰੂਰ ਦੀ ਅਗਰ ਆਪਾਂ ਗੱਲ ਕਰੀਏ ਤਾਂ ਪਿਛਲੇ ਦਿਨ ਹੀ ਸਭ ਤੋਂ ਜ਼ਿਆਦਾ ਮਾਮਲੇ ਪੰਜਾਬ ਦੇ ਵਿੱਚ ਹੁਣ ਸੰਗਰੂਰ ਦੇ ਵਿੱਚ ਅੱਗ ਲਗਾਉਣ ਦੇ ਆਏ ਨੇ। 32 ਦੇ ਲਗਭਗ ਅੱਗ ਦੇ ਮਾਮਲੇ ਆਏ ਨੇ, 32 ਦੇ ਲਗਭਗ ਕਿਸਾਨਾਂ ਨੇ ਆਪਣੇ ਖੇਤਾਂ 'ਚ ਅੱਗ ਲਗਾਈ ਹੈ। ਨੰਬਰ 1 ਤੇ ਸੰਗਰੂਰ ਆ ਗਿਆ। ਤੇ ਹੁਣ ਅਗਰ ਅਸੀਂ ਇਸ ਵਕਤ ਦੀ ਗੱਲ ਕਰੀਏ ਤਾਂ 5:55 ਦੇ ਉੱਪਰ ਜਿਹੜੀ ਹੈਗੀ ਆ ਪੁਲਿਸ ਦੀ ਗੱਡੀ ਉਹ ਕਿਸਾਨਾਂ ਨੇ ਖੇਤਾਂ ਦੇ ਵਿੱਚੋਂ ਛੱਡੀ ਆ। ਜਦੋਂ ਕਿਤੇ ਨਾ ਕਿਤੇ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਪੁਲਿਸ ਨੇ ਕਹਿਤਾ ਵੀ ਠੀਕ ਆ, ਅਸੀਂ ਵੀ ਮਜਬੂਰ ਹਾਂ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਤੁਸੀਂ ਸਾਨੂੰ ਜਾਣ ਦਿਓ, ਹੁਣ ਸ਼ਾਮ ਹੋ ਗਈ। ਪਰ ਅਗਰ ਮੈਂ ਤੁਹਾਨੂੰ ਮੌਜੂਦਾ ਹਾਲਾਤ ਦਿਖਾਵਾਂ ਤਾਂ ਜਿਹੜੇ ਖੇਤ ਦੇ ਵਿੱਚ ਮੈਂ ਖੜਾ, ਇੱਥੇ ਜਦੋਂ ਪੁਲਿਸ ਪਹੁੰਚ ਗਈ ਸੀ, ਪੁਲਿਸ ਦੇ ਸਾਹਮਣੇ ਕਿਸਾਨਾਂ ਨੇ ਅੱਗ ਲਗਾਈ ਆ, ਕਿਉਂਕਿ ਕਿਸਾਨ ਕਹਿ ਰਹੇ ਸੀ ਕਿ ਸਭ ਤੋਂ ਪਹਿਲਾਂ ਸਾਨੂੰ ਸਾਡਾ ਹੱਲ ਦੇ ਦਿਓ, ਅਗਰ ਹੱਲ ਨਹੀਂ ਦੇ ਸਕਦੇ ਤਾਂ ਅਸੀਂ ਆਪਣੇ ਖੇਤਾਂ 'ਚ ਅੱਗ ਲਗਾਵਾਂਗੇ। ਪਰ ਮੈਂ ਤੁਹਾਨੂੰ ਗੌਰਵ ਇੱਕ ਪਿੱਛੇ ਦੀ ਤਸਵੀਰ ਦਿਖਾਊਂਗਾ। ਅਗਰ ਤੁਹਾਨੂੰ ਕਾਫੀ ਦੂਰ ਚਮਕ ਆ ਰਿਹਾ ਹੋਵੇ ਤਾਂ ਜਿਸ ਜਗ੍ਹਾ ਦੇ ਉੱਪਰ ਚਮਕ ਪੈ ਰਹੀ ਆ ਉਸ ਜਗ੍ਹਾ ਦੇ ਉੱਪਰ ਵੀ ਜਿਹੜੀ ਆ ਅੱਗ ਲੱਗ ਰਹੀ ਆ, ਉੱਥੇ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਅੱਗ ਲਗਾਈ ਗਈ ਆ। ਤਾਂ ਜਦੋਂ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਆ ਤਾਂ ਤਕਰੀਬਨ ਤਕਰੀਬਨ ਇਸ ਜਗ੍ਹਾ ਤੱਕ ਪਹੁੰਚਦੇ ਪਹੁੰਚਦੇ ਸਾਨੂੰ 3 ਜਾਂ 4 ਜਗ੍ਹਾਵਾਂ ਦੇ ਉੱਪਰ ਕਿਸਾਨਾਂ ਦੇ ਵੱਲੋਂ ਅੱਗ ਲਗਾਈ ਹੋਈ ਮਿਲੀ ਆ। ਤੇ ਪੁਲਿਸ ਭਾਵੇਂ ਹੁਣ ਤੋਂ 5-7 ਮਿੰਟ ਪਹਿਲਾਂ ਗਈ ਆ, ਪਰ ਵੱਡੀ ਗਿਣਤੀ 'ਚ ਤੁਸੀਂ ਕਿਸਾਨ ਦੇਖ ਸਕਦੇ ਹੋ। ਇਧਰ ਕਿਸਾਨ ਔਰਤਾਂ ਦੀ ਗੱਲ ਕਰਾਂ, ਉਹ ਵੀ ਕਿਤੇ ਨਾ ਕਿਤੇ ਸ਼ਾਮ ਦੇ ਵਕਤ ਆਪਣੇ ਘਰ-ਬਾਰ ਨੂੰ ਛੱਡ ਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ ਖੇਤਾਂ ਦੇ ਵਿੱਚ। ਬਾਈ ਜੀ, ਕਿਵੇਂ ਦੇਖਦੇ ਹੋ ਮਾਹੌਲ ਕੀ ਪੈਦਾ ਹੋਇਆ, ਤੈਨੂੰ 100 ਤੋਂ ਵੱਧ ਬੰਦੇ ਨੂੰ ਖੇਤਾਂ 'ਚ ਇਕੱਠੇ ਹੋਣਾ ਪੈ ਗਿਆ?
ਮਾਹੌਲ ਤਾਂ ਇਹ ਹੈ ਜੀ, ਦੇਖੋ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਕੋਈ ਕਿਸਾਨ ਕਣਕ ਬੀਜ ਰਿਹਾ, ਕੋਈ ਮੰਡੀ 'ਚ ਝੋਨੇ ਦੀ ਰਾਖੀ ਤੇ ਹੈ। ਸਭ ਨੂੰ ਛੱਡ ਕੇ ਆਪਦਾ ਕੰਮ ਧੰਦਾ ਇਕੱਠੇ ਹੋਣਾ ਪੈ ਰਿਹਾ ਮਜਬੂਰੀ ਬਸ, ਕਿਉਂਕਿ ਕਣਕ ਦੀ ਜਿਹੜੀ ਬਿਜਾਈ ਆ ਉਹ ਇਸ ਵਾਰ ਹਵਾ ਖੁਸ਼ਕ ਹੋਣ ਕਰਕੇ ਉਹਦੀ ਬੱਤਰ ਆ ਜਿਹੜੀ ਉਹ ਲੰਘ ਰਹੀ ਆ। ਕਿਸਾਨ ਕਣਕ ਬੀਜਣ ਤੋਂ ਪਰੇਸ਼ਾਨ ਆਗਾ, ਪਰ ਸਰਕਾਰ ਆ ਜਿਹੜੀ ਉਹ ਲਗਾਤਾਰ ਦਬਾਅ ਬਣਾ ਰਹੀ ਹੈ ਲੋਕਾਂ ਤੇ, ਕਿਸਾਨਾਂ ਤੇ ਲਗਾਤਾਰ ਪਰਚੇ ਪਾ ਰਹੀ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਇਸ ਗੱਲ ਦਾ ਵਿਰੋਧ ਕਰਦੇ ਹਾਂ ਵੀ ਅਸੀਂ ਜਾਂ ਤਾਂ ਸਾਰੀ ਜੇਲ੍ਹ 'ਚ ਜਾਵਾਂਗੇ ਜਾਂ ਸਾਰਿਆਂ ਤੇ ਪਰਚੇ ਕਰਨ, ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਹਾਂ। ਜੋ ਸਰਕਾਰ ਕਾਰਵਾਈ ਕਰਨ ਨੂੰ ਤਿਆਰ ਕਰਨਾ ਚਾਹੁੰਦੀ ਆ ਉਹ ਕਰ ਸਕਦੀ ਆ, ਪਰ ਅਸੀਂ ਆਪਦੀ ਜਿਹੜੀ ਕਣਕ ਆ।
ਤਾਂ ਬਿਲਕੁਲ ਇਸ ਵਕਤ ਧਰਮਿੰਦਰਜੀਤ ਸਿੰਘ ਸਿੱਧੂ ਸਾਡੇ ਨਾਲ ਚੀਫ ਐਗਰੀਕਲਚਰ ਆਫੀਸਰ ਜੁੜ ਗਏ ਨੇ। ਸਰ, ਚਰਨਜੀਤ ਕੌਸ਼ਲ ਗੱਲ ਕਰ ਰਹੇ ਹਾਂ ਜੀ, ਮੈਂ ਲਾਈਵ ਟੀਵੀ ਦੇ ਉੱਪਰ ਚੱਲ ਰਿਹਾ। ਅਸੀਂ ਸਰ ਪਿੰਡ ਕਿਲਾ ਭਰੀਆਂ ਦੇ ਵਿੱਚ ਆ, ਜਿੱਥੇ ਕਿ ਪੁਲਿਸ ਪਹੁੰਚੀ ਸੀ, ਕਿਸਾਨਾਂ ਨੇ ਪੁਲਿਸ ਦੀ ਗੱਡੀ ਘੇਰੀ ਸੀ। ਸਰ, ਇਹ ਪਰਾਲੀ ਦੇ ਮਾਮਲੇ ਸਭ ਤੋਂ ਵੱਧ ਆਏ ਨੇ ਸੰਗਰੂਰ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਕਿਸ ਚੀਜ਼ ਦੇ ਮਾਮਲੇ ਆਏ ਜੀ ਉੱਧਰ?
ਸਰ, ਕਿਲਾ ਭਰੀਆਂ ਦੇ ਵਿੱਚ ਆ ਜੀ, ਜਿੱਥੇ ਕਿਸਾਨਾਂ ਦੇ ਵੱਲੋਂ ਅੱਗ ਲਾਈ ਗਈ ਸੀ, ਪੁਲਿਸ SHO team ਪਹੁੰਚ ਗਈ ਸੀ ਤੇ ਉੱਥੇ ਕਿਸਾਨਾਂ ਨੇ ਪੁਲਿਸ ਨੂੰ ਘੇਰਿਆ। ਅਸਲ ਤੁਹਾਡੇ ਮੁਤਾਬਕ ਤੁਸੀਂ ਵੀ ਗਰਾਊਂਡ ਦੇ ਉੱਪਰੋਂ, ਕਾਰਨ ਕੀ ਦੇਖਦੇ ਹੋ?
ਨਹੀਂ, ਮੇਰੇ ਧਿਆਨ 'ਚ ਨਹੀਂ ਜੀ ਇਹ।
ਨਹੀਂ ਸਰ, ਮੈਂ ਤੁਹਾਨੂੰ ਦੱਸ ਰਿਹਾ ਜੀ ਤੇ ਫਿਰ ਤੁਹਾਨੂੰ ਪੁੱਛ ਰਿਹਾ, ਤੁਸੀਂ ਐਗਰੀਕਲਚਰ ਚੀਫ ਹੋ ਸਰ ਸੰਗਰੂਰ ਦੇ, ਗਰਾਊਂਡ ਤੁਹਾਨੂੰ ਸਾਰਾ ਪਤਾ ਜੀ, ਸਿਚੁਏਸ਼ਨ ਕੀ ਆ?
ਹਾਂਜੀ ਹਾਂਜੀ।
32 ਮਾਮਲੇ ਬੀਤੇ ਕੱਲ ਆਏ ਨੇ ਜ਼ਿਲ੍ਹਾ ਸੰਗਰੂਰ ਦੇ ਵਿੱਚ, ਨੰਬਰ 1 ਤੇ ਪਹੁੰਚ ਗਏ ਜੀ, ਕੀ ਕਹਿਣਾ ਚਾਹੋਗੇ ਸਰ?
ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਗੇ ਅੱਜ ਜਿਹੜੇ ਮਾਮਲੇ ਆਏ, ਅੱਜ 12 ਆਏ ਆ ਸਿਰਫ। ਸਾਰੀਆਂ ਸਾਡੀਆਂ ਟੀਮਾਂ ਸਾਰੀਆਂ ਫੀਲਡ 'ਚ ਹੈ। ਜਿਹੜੇ ਵੀ ਕਿਸਾਨ ਅੱਗ ਲਾਉਂਦੇ, ਅਸੀਂ ਉਹਨਾਂ ਨੂੰ ਸਮਝਾ ਕੇ ਉਹਨਾਂ ਦਾ ਮੈਨੇਜ ਕਰਾ ਰਹੇ ਹਾਂ। ਅੱਜ ਮਾਮਲੇ ਦੇਖੋ ਤੁਸੀਂ, ਅੱਜ 12 ਹੀ ਆਏ ਆ, 32 ਦੀ ਥਾਂ।
ਪਰ ਸਰ, ਜਿਹੜੇ ਪਿੰਡ ਮੈਂ ਹੈਗਾ ਇੱਥੇ ਮੇਰੇ ਸਾਹਮਣੇ ਤਿੰਨ ਜਗ੍ਹਾ ਅੱਗ ਲੱਗ ਰਹੀ ਹੈ ਕਿੱਲਾ ਭਰੀਆਂ। ਤੇ ਵੱਡੀ ਗੱਲ ਜਿਹੜਾ ਮੇਰਾ ਸਰ ਤੁਹਾਨੂੰ ਵੱਡਾ ਸਵਾਲ ਆ, SHO ਪਹੁੰਚੇ ਸੀ ਤੇ ਕਿਸਾਨ ਕਹਿ ਰਹੇ ਨੇ ਕਿ SHO ਸਾਡੇ ਨਾਲ ਸਮਝੌਤਾ ਕਰਕੇ ਗਏ ਨੇ ਤਾਂ ਸਾਨੇ ਛੱਡਿਆ, ਵੀ ਉਹ ਕਹਿ ਰਹੇ ਨੇ ਵੀ ਸਮਾਂ ਥੋੜਾ ਦੇਖ ਲਿਆ ਕਰੋ। ਕਹਿੰਦੇ
ਉਹ SHO ਨੂੰ ਪੁੱਛੋ ਨਾ, ਸਾਡਾ ਥੋੜੀ ਕੋਈ ਬੰਦਾ ਸਮਝੌਤਾ ਕਰਕੇ ਗਿਆ ਨਾ।
ਨਹੀਂ ਨਹੀਂ ਸਰ, ਮੇਰਾ ਸਰ ਸਵਾਲ ਇੰਨਾ ਕਾ, ਪ੍ਰਸ਼ਾਸਨ ਉਹ ਵੀ ਆ, ਤੁਸੀਂ ਸਿਵਲ ਪ੍ਰਸ਼ਾਸਨ ਹੋ, SHO ਸਾਹਿਬ ਕਹਿ ਕੇ ਗਏ ਨੇ।
ਜੇ ਐਸਐਚਓ ਨੂੰ ਪੁੱਛੋ ਤੁਸੀਂ।
ਸਰ ਮੇਰਾ
ਸਾਡੀ ਡਿਊਟੀ ਆ ਕਿਸਾਨਾਂ ਨੂੰ ਜਾਣਕਾਰੀ ਦੇਣ ਦੀ ਤੇ ਮੈਨੇਜ ਕਰਾਉਣ ਦੀ।
ਸਰ ਮੇਰੀ ਇੱਕ ਬੇਨਤੀ ਹੈ ਜੀ ਸਰ, ਸਿਰਫ ਮੇਰਾ ਇੱਕ ਸਵਾਲ ਅਗਰ ਸੁਣ ਲਓਗੇ।
ਠੀਕ ਹੈ ਨਾ, ਅਸੀਂ ਕਰਾ ਰਹੇ ਹਾਂ, ਆਪ ਡਿਊਟੀ ਅਸੀਂ ਦੇ ਰਹੇ ਹਾਂ।
SHO ਸਾਹਿਬ ਕਹਿੰਦੇ ਤੁਸੀਂ ਸਮਾਂ ਦੇਖ ਲਿਆ ਕਰੋ, ਅੱਗ ਲਗਾ ਲਿਆ ਕਰੋ ਅਗਰ ਤੁਸੀਂ ਸ਼ਾਮ ਵਕਤ ਜਾਂ ਕਿਸੇ ਹੋਰ ਵਕਤ।
ਦੇਖੋ, ਐਸਐਚਓ ਸਾਹਿਬ ਨੂੰ ਪੁੱਛੋ ਨਾ, ਉਹ SHO ਨੇ ਜੇ ਕਿਹਾ ਵੀ, ਮੈਂ ਤਾਂ ਨਹੀਂ ਕਹਿੰਦਾ ਵੀ ਇਹ ਕਿਹਾ ਉਹਨਾਂ ਨੇ। ਜੇ ਤੁਹਾਡੇ ਹਿਸਾਬ ਨਾਲ ਕਿਹਾ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਮੈਂ ਤਾਂ ਨਹੀਂ ਮੰਨਦਾ ਇਹ ਗੱਲ ਵੀ ਉਹਨਾਂ ਨੇ ਕਹਿਤਾ ਉਹ।
ਸਰ, ਇੱਕ ਹੋਰ ਵੱਡੀ ਗੱਲ ਆ, ਬੇਲਰਾਂ ਦੀ ਕਮੀ ਕਿਸਾਨ ਕਹਿ ਰਹੇ ਨੇ, ਸਾਡੇ ਕੋਲੇ ਬਹੁਤ ਸ਼ਿਕਾਇਤਾਂ ਆਈਆਂ ਨੇ, ਕਿਸਾਨਾਂ ਨੂੰ ਬੇਲਰ ਨਹੀਂ ਮਿਲ ਰਹੇ ਜੀ।
ਉਹ ਕਿਸਾਨ ਦੇਖੋ ਜਿਹੜਾ ਅਪਲਾਈ ਕਰਦਾ, ਸੁਸਾਇਟੀ ਨੂੰ ਪਹਿਲ ਦੇ ਆਧਾਰ ਤੇ ਸਬਸਿਡੀ ਮਿਲਦੀ ਹੈ, ਪੰਚਾਇਤ ਨੂੰ ਪਹਿਲ ਦੇ ਆਧਾਰ ਤੇ ਮਿਲਦੀ ਹੈ। ਅਪਲਾਈ ਕਰਨ, ਅਸੀਂ ਬਿੱਲ ਦੇਣ ਨੂੰ ਤਿਆਰ ਹੈ।
ਨਹੀਂ ਸਰ, ਇਸ ਵਕਤ ਕਿੰਨੇ ਬੇਲਰ ਹੈਗੇ ਨੇ? ਪੂਰੇ ਸੰਗਰੂਰ ਦੀ ਪਰਾਲੀ ਚੱਕੀ ਜਾ ਸਕਦੀ ਹੈ ਬੇਲਰਾਂ ਦੇ ਨਾਲ?
251 ਬੇਲਰ ਹੈ।
ਸਰ, ਤੁਹਾਡੇ ਅਕੋਰਡਿੰਗ ਪੂਰੇ ਸੰਗਰੂਰ ਜ਼ਿਲ੍ਹੇ ਦੀ ਪਰਾਲੀ ਚੱਕੀ ਜਾ ਸਕਦੀ ਹੈ 251 ਦੇ ਨਾਲ? ਕਿਉਂਕਿ ਕਿਸਾਨ ਕਹਿ ਰਹੇ ਨੇ ਸਾਡੇ ਖੇਤੋਂ ਚੋਂ ਚੱਕਣ ਨਹੀਂ ਆ ਰਹੇ।
ਨਹੀਂ ਚੱਕੀ ਜਾ ਸਕਦੀ ਜੀ, 30% ਹੀ ਚੱਕੀ ਜਾਊ ਉਹਦੇ ਨਾਲ।
ਸਰ, ਫਿਰ 70% ਕਿਸਾਨ ਅੱਗ ਲਗਾਉਣਗੇ ਜੀ।
ਬਾਕੀ ਅਸੀਂ ਇਨਸਿਟੂ ਕਰਵਾ ਰਹੇ ਹਾਂ, ਅਸੀਂ ਇਨਸਿਟੂ ਕਰਵਾ ਰਹੇ ਹਾਂ, ਅੱਗੇ ਵੀ ਲਗਾਉਣਗੇ।
ਨਹੀਂ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ 30% ਚੱਕੀ ਜਾਊਗੀ ਤਾਂ 70% ਕਿਸਾਨ ਦੇ ਕੋਲੇ ਕੀ ਹੱਲ ਹੋਊਗਾ ਜੀ?
70% ਕੋਲੇ ਅਸੀਂ ਮਸ਼ੀਨਰੀ 12,500 ਮਸ਼ੀਨਰੀ ਦਿੱਤੀ ਹੋਈ ਹੈ।
ਉਹ ਤਾਂ ਸਰ ਸਮਾਂ ਲੱਗੂਗਾ, ਗੱਲ ਤਾਂ ਮੌਜੂਦਾ ਤਾਂ ਹੋਣਾ ਜੀ। 5 ਦਿਨ ਦਾ ਮਾਮਲਾ ਸਾਰਾ, 5 ਦਿਨਾਂ 'ਚ ਸਾਰਾ ਕੁਝ ਹੋਊਗਾ।
ਅਸੀਂ ਦਿੱਤੀ ਹੋਈ ਹੈ ਮਸ਼ੀਨਰੀ 12,500।
ਠੀਕ ਹੈ।
ਹਾਂਜੀ ਹਾਂਜੀ।
ਤਾਂ ਬਿਲਕੁਲ ਕਿਤੇ ਨਾ ਕਿਤੇ ਧਰਮਿੰਦਰ ਸਿੰਘ ਐਗਰੀਕਲਚਰ ਚੀਫ ਸੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਕਿਉਂਕਿ ਗੌਰਵ ਸੰਗਰੂਰ ਨੰਬਰ 1 ਤੇ ਆ ਗਿਆ। ਦੁਬਾਰਾ ਕਿਸਾਨਾਂ ਕੋਲ ਜਾਵਾਂਗੇ। ਬਾਈ ਜੀ ਤੁਸੀਂ ਦੱਸੋ, ਉਹ ਕਹਿ ਰਹੇ ਨੇ 12,500 ਸਾਨੇ ਮਸ਼ੀਨਰੀ ਦਿੱਤੀ ਆ, ਸਾਫ਼ ਤੌਰ ਤੇ ਹੁਣੀ ਮੈਂ ਲਾਈਵ ਗੱਲਬਾਤ ਕੀਤੀ ਆ, ਉਹ ਕਹਿੰਦੇ 30% ਬੇਲਰ ਚੱਕੇ ਜਾ ਰਹੇ ਨੇ, 70% ਨਹੀਂ ਚੱਕੀ ਜਾਊਗੀ, ਤਾਂ ਹੁਣ ਤੁਸੀਂ ਕੀ ਕਰੋਗੇ ਫਿਰ?
ਫਿਰ ਉਹ ਸਾਨੂੰ 70% ਉਹ ਖੁਦ ਆਪਦੇ ਮੂੰਹ ਨਾਲ ਕਹਿ ਰਹੇ ਨੇ, 70% ਦਾ ਹੱਲ ਦੱਸਣ ਫਿਰ ਜਿਹੜੀ ਰਹਿ ਗਈ ਉਹ 70% ਦਾ ਕੀ ਹੱਲ ਹੋਊਗਾ। ਜਾਂ ਅਸੀਂ ਖੁਦ ਤਿਆਰ ਹਾਂ, ਆਪਣੀਆਂ ਜ਼ਮੀਨਾਂ 'ਚ ਅੱਗ ਨਹੀਂ ਲਾਉਂਦੇ, ਇੱਥੇ ਮਹਿਕਮੇ ਵਾਲੇ ਆਉਣ, ਸਾਨੂੰ ਲਵੇ ਖੜ ਕੇ ਬਿਜਾਈ ਕਰਵਾਉਣ, ਆਪਦਾ ਨੋਟ ਕਰਨ, ਸਰਕਾਰ ਕੋਲੇ ਨੋਟ ਕਰਾਉਣ ਵੀ ਆਹ ਕਿਸਾਨ ਨੇ ਅੱਗ ਨਹੀਂ ਲਾਈ, ਅਸੀਂ ਇਹਦੀ ਬਿਜਾਈ ਕਰਾਈ ਆ। ਜੇ ਉਹ ਕਣਕ ਨਾ ਹਰੀ ਹੋਈ ਤਾਂ ਫਿਰ ਮਹਿਕਮੇ ਵਾਲੇ ਉਸ ਗੱਲ ਦੇ ਜ਼ਿੰਮੇਵਾਰ ਹੋਣਗੇ।
ਤਾਂ ਬਿਲਕੁਲ ਇੱਧਰ ਮਾਤਾ ਜੀ ਮੌਜੂਦ ਨੇ। ਮਾਤਾ ਜੀ, ਸ਼ਾਮ ਦਾ ਸਮਾਂ, ਹਨੇਰਾ ਹੋ ਗਿਆ, ਤੁਸੀਂ ਵੀ ਖੇਤਾਂ 'ਚ ਪਹੁੰਚ ਗਏ।
ਖੇਤਾਂ 'ਚ ਸਾਡੀ ਮਜਬੂਰੀ ਹੈ, ਸਰਕਾਰਾਂ ਨੇ ਮਜਬੂਰੀ ਕਰਤੀ, ਪੁਲਿਸ ਪ੍ਰਸ਼ਾਸਨ ਨੇ ਮਜਬੂਰੀ ਕਰਤੀ, ਤੇ ਜਦੋਂ ਸਾਨੂੰ ਇਹ ਪਰਾਲੀਆਂ ਨੂੰ ਅੱਗ ਨਹੀਂ ਲਾਉਣ ਦਿੰਦੇ, ਫਿਰ ਅਸੀਂ ਵੀ ਮਾਈਆਂ ਵੀ ਹਜੇ ਘਰੇ ਰੋਟੀ ਟੁੱਕ ਬਣਾਉਣਾ, ਬੱਚੇ ਸਾਡੇ ਭੁੱਖੇ ਨੇ, ਅਸੀਂ ਖੇਤਾਂ 'ਚ ਰੁਲਦੇ ਫਿਰਦੇ ਹਾਂ। ਕਿਸਾਨ ਵੀਰ ਨੇ ਕਿਸੇ ਨੇ ਤਾਂ ਕਣਕ ਜੀਰੀ ਵੱਢਣੀ ਹੈਗੀ, ਕਿਸੇ ਨੇ ਵੇਚਣੀ ਹੈਗੀ, ਕਿਸੇ ਨੇ ਕਣਕ ਦੀ ਪਰਾਲੀ ਇਹਦੀ ਪਰਾਲੀ ਮਚਾਉਣੀ ਹੈਗੀ ਜੀਰੀ ਦੀ।
ਤਾਂ ਹੁਣ SHO ਆਏ ਸੀ, ਉਹ ਤਾਂ ਕਹਿੰਦੇ ਸਾਨੇ ਕਾਰਵਾਈ ਕਰ ਰਹੀਆਂ, ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ।
ਗ੍ਰਿਫਤਾਰੀਆਂ ਕਰ ਲੈਣ, ਭਾਵੇਂ ਦੀ ਹੁਣ ਲੈ ਜਾਂਦਾ ਗ੍ਰਿਫਤਾਰੀਆਂ ਕਰਕੇ, ਭਾਵੇਂ ਦੀ ਕੱਲ ਨੂੰ ਲੈ ਜੇ, ਅਸੀਂ ਗ੍ਰਿਫਤਾਰ ਹੋਣ ਨੂੰ ਤਿਆਰ ਆਂਗੇ। ਅਸੀਂ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰ ਹੋਣ ਨੂੰ ਤਿਆਰ ਹਾਂ। ਅਸੀਂ ਸਾਡੇ ਲਈ ਕੋਈ ਹੱਲ ਨਹੀਂ ਹੋਰ, ਅਸੀਂ ਕਰੀਏ ਕੀ ਕਰੀਏ? ਤਾਂ ਫਿਰ ਸਾਨੂੰ ਅੱਗ ਲਾਉਣ ਨੂੰ ਸਾਨੂੰ ਇਹ ਸਰਕਾਰਾਂ ਮਜਬੂਰ ਕਰਦੀਆਂ ਨੇਗੀਆਂ, ਸਾਨੂੰ ਅੱਗ ਹਾਣੀ ਸਾਰ ਨੂੰ ਲਾਉਣੀ ਪੈਂਦੀ ਹੈ ਜੀ।
ਜੀ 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 ਚਰਨਜੀਤ
ਤਾਂ ਬਿਲਕੁਲ ਇੱਕ ਆਖਰੀ ਸਵਾਲ ਮੇਰਾ ਗੌਰਵ, ਜਿਹੜਾ ਜ਼ਰੂਰੀ ਵੀ ਬਣਦਾ, ਜਿਹੜਾ ਜ਼ਰੂਰੀ ਬਣ ਜਾਂਦਾ, ਬਾਈ ਜੀ ਪੁਲਿਸ ਨਾਲ ਸਮਝੌਤਾ ਕਿਹੜੀ ਗੱਲ ਦੇ ਉੱਪਰ ਹੋਇਆ?
ਨਹੀਂ, ਪੁਲਿਸ ਨਾਲ ਤਾਂ ਦੇਖੋ ਜੀ ਸਮਝੌਤਾ ਇਸ ਗੱਲ ਤੇ ਹੋਇਆ ਵੀ ਸਾਨੂੰ ਮਸ਼ੀਨਰੀ ਹੈ ਜਿਹੜੀ ਉਹ ਮਸ਼ੀਨਰੀ ਮੁਹੱਈਆ ਕਰਾਓ।
ਠੇਕੇ ਦੇ ਨੇੜੇ ਨਹੀਂ ਆਉਣ ਦਿੱਤੇ।
ਵੀ ਇੱਕ ਹਫ਼ਤੇ ਦਾ ਕਿਸਾਨ ਕੋਲੇ ਟਾਈਮ ਹੈਗਾ। ਅਸੀਂ ਉਹਨਾਂ ਨੂੰ ਆਪਣੀ ਜਿਹੜੀ ਹਕੀਕਤ ਦੱਸੀ ਹੈਗੀ।
ਤੁਸੀਂ ਸਮੇਂ ਦੀ ਗੱਲ ਕਰ ਰਹੇ ਸੀ ਵੀ ਐਵੇਂ ਵੀ ਕਹਤਾ ਉਹਨਾਂ ਨੇ ਵੀ ਸਮਾਂ ਜਾਂ ਵਿਚਾਰ ਲਿਆ ਕਰੋ, ਉਹ ਗੱਲ ਵਾਜਬ ਹੈ ਜਾਂ ਨਹੀਂ?
ਨਹੀਂ ਦੇਖੋ, ਉਹ ਵੀ ਵਾਜਬ ਹੈਗੀ ਵੀ ਉਹਨਾਂ ਨੇ ਕਿਹਾ ਹੈਗਾ ਵੀ ਅੱਗੇ ਪਿੱਛੇ ਕੋਈ ਕਰ ਲਿਆ ਕਰੋ, ਪਰ ਅਸੀਂ ਤਾਂ ਹੁਣ ਵੀ ਕਹਿੰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਇੱਥੇ ਕੋਈ ਪ੍ਰਬੰਧ ਦਿਓ। ਕੋਈ ਬੇਲਰ ਨਹੀਂ ਹੈਗਾ, ਸਟੱਡੀ ਦੇ ਵਿੱਚ ਨਹੀਂ ਹੈਗਾ, ਪਿੰਡ ਦੇ ਵਿੱਚ ਨਹੀਂ ਹੈਗਾ। ਵੀ ਜਦੋਂ ਕੋਈ ਪ੍ਰਬੰਧ ਹੀ ਨਹੀਂ ਹੈਗਾ, ਹੋਰ ਕਿਸਾਨ ਕਰੂ ਕੀ, ਕਿੱਧਰ ਨੂੰ ਜਾਊਗਾ?
ਤਾਂ ਬਿਲਕੁਲ ਗੌਰਵ ਵੱਡੀ ਗੱਲ ਆ, ਕਿਉਂਕਿ ਸਿੱਧਾ ਐਗਰੀਕਲਚਰ ਚੀਫ ਦੇ ਨਾਲ ਮੈਂ ਗੱਲਬਾਤ ਕੀਤੀ ਹੈ ਲਾਈਵ, ਉਹਨਾਂ ਨੇ ਸਾਫ਼ ਕਿਹਾ ਵੀ ਸਿਰਫ ਜਿੰਨੀ ਹੁਣ ਮੌਜੂਦਾ ਮਸ਼ੀਨਰੀ ਆ 30% ਸੰਗਰੂਰ ਜ਼ਿਲ੍ਹੇ ਚੋਂ ਪਰਾਲੀ ਚੱਕੀ ਜਾ ਸਕਦੀ ਆ, 70% ਕਿਸਾਨਾਂ ਨੂੰ ਆਪਣਾ ਕੋਈ ਹੋਰ ਹੱਲ ਕਰਨਾ ਪਊਗਾ।
ਜੀ ਜੀ ਠੀਕ ਠੀਕ ਹੈ,
ਜੀ ਗੌਰਵ।
ਪਰ ਸਵਾਲ ਇਹੀ ਹੈ ਕਿ ਹੱਲ ਕੀ ਹੋਏਗਾ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ ਚਰਨਜੀਤ ਤੁਹਾਡਾ। ਤਾਂ ਮੁੱਦਾ ਗੰਭੀਰ ਹੈ, ਗੰਭੀਰ ਇਸ ਕਰਕੇ ਹੈ ਕਿਉਂਕਿ ਪਰਾਲੀ ਸਾੜਨ ਦੀ ਵਜ੍ਹਾ ਦੇ ਨਾਲ ਪ੍ਰਦੂਸ਼ਣ ਹੁੰਦਾ ਹੈ, ਉਹ ਸਾਰਿਆਂ ਦੇ ਲਈ ਹੋ ਰਿਹਾ, ਜਿਹੜੇ ਕਿਸਾਨ ਸਾੜਦੇ ਨੇ ਉਹਨਾਂ ਦੇ ਲਈ ਵੀ, ਜਿਹੜੇ ਕਿਸਾਨੀ ਦੇ ਨਾਲ ਸਿੱਧੇ ਤੌਰ ਦੇ ਉੱਤੇ ਨਹੀਂ ਜੁੜੇ ਹੋਏ ਉਹਨਾਂ ਦੇ ਲਈ ਵੀ ਪ੍ਰਦੂਸ਼ਣ ਹੈ। ਪਰ ਦੂਜੇ ਪਾਸੇ ਸਵਾਲ ਵੀ ਹੈ ਕਿ ਉਸ ਦਾ ਹੱਲ ਕੀ ਹੋਵੇ। ਕਿਸਾਨ ਇਹ ਕਹਿ ਰਹੇ ਨੇ ਹੱਲ ਦੇ ਦਿਓ ਤੇ ਅਸੀਂ ਪਰਾਲੀ ਨਹੀਂ ਸਾੜਾਂਗੇ। ਖੈਰ ਕੁੱਲ ਮਿਲਾ ਕੇ ਕਈ ਸਾਲਾਂ ਤੋਂ ਵਿਵਾਦ ਦੀ ਵਜ੍ਹਾ ਬਣਿਆ ਹੋਇਆ ਹੈ ਤੇ ਹੁਣ ਵੀ ਤੁਸੀਂ ਕਹਿ ਸਕਦੇ ਹੋ ਕਿ ਇਸ ਦਾ ਪੱਕੇ ਤੌਰ ਦੇ ਉੱਤੇ ਕੋਈ ਹੱਲ ਨਿਕਲਿਆ ਨਹੀਂ।
ਅਵੇਅਰ ਕਰਦੇ ਫਿਰਦੇ ਹਾਂ ਜੀ ਕਿਸਾਨਾਂ ਨੂੰ ਸਟਬਲ ਬਰਨਿੰਗ ਨੂੰ ਡਿਸਕਰੇਜ ਕਰਨ ਲਈ।
ਠੀਕ ਹੈ ਜੀ, ਚੁੱਪ ਜੀ। ਅੱਛਾ ਜੀ, ਕਿੱਥੇ ਪਹੁੰਚੇ ਸੀ ਸਰ, ਕਿਹੜਾ ਪਿੰਡ ਸੀ, ਕੀ ਮਾਮਲਾ ਹੋਇਆ?
ਕਿਲਾ ਭਰੀਆਂ ਆਏ ਹਾਂ ਜੀ ਅਸੀਂ।
ਅੱਛਾ ਜੀ, ਕਿੱਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ?
ਬਸ ਕੁਛ ਨਹੀਂ, ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਇਕੱਠੇ ਹੋਏ ਸੀ, ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਹਾਂ ਵੀ ਸਟਬਲ ਬਰਨਿੰਗ ਦਾ ਖਿਆਲ ਰੱਖੋ ਜੀ।
ਕੋਈ ਘਿਰਾਅ ਵਗੈਰਾ ਤੁਹਾਡਾ ਕੀਤਾ ਗਿਆ ਇਸ ਸਮੇਂ ਗੱਡੀ ਦੀ?
ਨਹੀਂ, ਅਜੇ ਤਾਂ ਆਏ ਆ ਜੀ ਕਿਸਾਨ, ਗੱਲ ਕਰ ਰਹੇ ਆ।
ਸਰ, ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ, ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ, ਕਿਉਂਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਸਟਬਲ ਬਰਨਿੰਗ ਨਾ ਕਰੋ ਜੀ, ਇਹਦੀਆਂ ਗੰਢਾਂ ਬਣਾਓ, ਬੇਲਜ ਬਣਾਓ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਬਿਜਾਈ ਕਰੋ।
ਖੈਰ, ਅੱਗੇ ਵਧਦੇ ਹਾਂ, ਅਗਲੀ ਖਬਰ ਵੀ ਪਰਾਲੀ ਦੇ ਮੁੱਦੇ ਦੇ ਉੱਤੇ ਹੀ ਹੈ ਤੇ ਪਰਾਲੀ ਦੇ ਮੁੱਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਟਮੈਂਟ ਦਿੱਤੀ। CM Mann ਨੇ ਦਿੱਲੀ ਦੀ ਸਰਕਾਰ ਨੂੰ ਨਿਸ਼ਾਨੇ ਦੇ ਉੱਤੇ ਲਿਆ। ਪਰਾਲੀ ਨੂੰ ਸਿਰਫ ਸਿਆਸੀ ਮੁੱਦਾ ਬਣਾਇਆ ਜਾ ਰਿਹਾ ਹੈ, ਇਹ ਐਲੀਗੇਸ਼ਨਸ ਲਗਾਏ ਗਏ। ਉਹਨਾਂ ਨੇ ਕਿਹਾ ਕਿ ਹਵਾ ਤਾਂ ਚੱਲ ਰਹੀ ਹੈ, ਧੂੰਆਂ ਕਿਵੇਂ ਦਿੱਲੀ ਪਹੁੰਚ ਰਿਹਾ ਹੈ? ਉਹਨਾਂ ਨੇ ਕਿਹਾ ਕਿ ਹਵਾ ਤਾਂ ਚੱਲ ਨਹੀਂ ਰਹੀ, ਧੂੰਆਂ ਫਿਰ ਦਿੱਲੀ ਕਿਵੇਂ ਪਹੁੰਚ ਰਿਹਾ? ਕਿ ਪੰਜਾਬ ਦਾ ਧੂੰਆਂ ਦਿੱਲੀ ਤੱਕ ਜਾ ਕੇ ਰੁਕ ਜਾਂਦਾ ਹੈ? ਸਿਰਫ ਪੰਜਾਬ ਦਾ ਧੂੰਆਂ ਹੀ ਦਿੱਲੀ ਪਹੁੰਚਦਾ ਹੈ, ਹਰਿਆਣਾ ਦਾ ਨਹੀਂ ਪਹੁੰਚਦਾ। ਪਰਾਲੀ ਸੜੀ ਨਹੀਂ, ਇਲਜ਼ਾਮ ਪਹਿਲਾਂ ਹੀ ਪੰਜਾਬ ਤੇ ਲਗਾ ਦਿੰਦੇ ਨੇ। ਤਾਂ ਸੀਐਮ ਕੈਬਨਿਟ ਤੋਂ ਬਾਅਦ ਜਿਹੜੇ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਉਸ ਦੌਰਾਨ ਉਹਨਾਂ ਨੇ ਸਟੇਟਮੈਂਟ ਦਿੱਤੀ। ਕਾਬਲੇ ਗੌਰ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਪਰਾਲੀ ਦੇ ਮੁੱਦੇ ਦੇ ਉੱਤੇ ਦਿੱਲੀ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਦੇ ਜਿਹੜੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਐਲੀਗੇਸ਼ਨਸ ਲਗਾਏ ਸੀ, ਤਾਂ ਉਸ ਦੇ ਉੱਤੇ ਮੁੱਖ ਮੰਤਰੀ ਬੋਲਦੇ ਹੋਏ ਨਜ਼ਰ।
ਧੂੰਆਂ ਹੈ। ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ 70 ਤੋਂ 80% ਸਾਡੀ ਫਸਲ ਨਹੀਂ ਆਈ, ਹਜੇ ਸਿਰਫ 90 ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ 90 ਆਉਣੀ ਹੈ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਹੀ ਕਿਵੇਂ ਪਹੁੰਚ ਗਿਆ? 15 ਦਿਨ ਹੋ ਗਏ, ਤਾਂ 10-15 ਦਿਨ ਹੋ ਗਏ। ਸਿਰਸਾ ਸਾਹਿਬ ਨੇ ਤਾਂ ਪਹਿਲਾਂ ਹੀ ਕਹਿਤਾ, ਕਹਿੰਦੇ ਪਹੁੰਚ ਗਿਆ। ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਕਿਸੇ ਹੋਰ ਯਮੁਨਾ ਚ ਨਹਾਉਣਗੇ, ਹੈਨਾ। ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ AQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ? ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ? ਧੂੰਆਂ ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ।
ਤਾਂ ਪਰਾਲੀ ਔਰ ਧੂੰਏਂ ਦੇ ਮਸਲੇ ਦੇ ਉੱਤੇ ਸਿਆਸਤ ਤਾਂ ਫਿਲਹਾਲ ਖਤਮ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਅੱਗੇ ਵਧਦੇ ਦਿਨ ਦੀ ਚੌਥੀ ਵੱਡੀ ਖਬਰ ਦਾ ਰੁਖ ਕਰਾਂਗੇ। ਗੋਲੀਆਂ ਦੇ ਨਾਲ ਮਾਨਸਾ ਸ਼ਹਿਰ ਦਹਿਲਿਆ ਹੈ। ਜੀ ਹਾਂ, ਮਾਨਸਾ ਦੇ ਵਿੱਚ ਤਿੰਨ ਥਾਵਾਂ ਦੇ ਉੱਤੇ ਫਾਇਰਿੰਗ ਦੀ ਘਟਨਾ ਵਾਪਰੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਤਿੰਨ ਵਪਾਰੀਆਂ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਬਾਈਕ ਸਵਾਰ ਬਦਮਾਸ਼ਾਂ ਨੇ ਫਾਇਰਿੰਗ ਕੀਤੀ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ, ਰਾਹਤ ਦੀ ਗੱਲ ਹੈ। ਜਿਹੜੀ ਫਾਇਰਿੰਗ ਹੋਈ ਹੈ, ਕੀਟਨਾਸ਼ਕ ਅਤੇ ਦਵਾਈਆਂ ਦੇ ਦੁਕਾਨ ਚਲਾਉਣ ਵਾਲਿਆਂ ਦੇ ਉੱਤੇ ਇਹ ਗੋਲੀਆਂ ਚਲਾਈਆਂ ਗਈਆਂ ਨੇ। ਇਹਨਾਂ ਦੇ ਨਾਲ ਜੁੜੀ ਸੀਸੀਟੀਵੀ ਫੁਟੇਜ ਵੀ ਆਈ ਹੈ, ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਘਟਨਾ ਤੋਂ ਬਾਅਦ ਵਪਾਰੀ ਵਰਗ ਡੈਫੀਨਿਟਲੀ ਆਪਾਂ ਸਮਝ ਸਕਦੇ ਹਾਂ ਕਿ ਇੱਕ ਦਿਨ ਦੇ ਵਿੱਚ ਅਜਿਹੀਆਂ ਘਟਨਾਵਾਂ ਹੋਣ ਤਾਂ ਦਹਿਸ਼ਤ ਦੇ ਵਿੱਚ ਹੈ। ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਵਾਲ ਹੈ। ਹਾਲਾਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪੈੜ ਛੇਤੀ ਨੱਪ ਲਈ ਜਾਵੇਗੀ।
ਮਿੰਟ ਪਹਿਲਾਂ ਹੀ ਘਰੋਂ ਆਇਆ ਹੈਗਾ। ਘਰੋਂ ਆ ਕੇ ਮੈਂ ਇਸ ਕੁਰਸੀ ਦੇ ਉੱਤੇ ਬੈਠਾ ਸੀਗਾ ਤੇ ਜਸਟ ਜਦੋਂ ਬੈਠਾ ਮੈਂ ਆਪਦਾ ਕੰਮ ਕਰ ਰਿਹਾ ਸੀ, ਇੱਕਦਮ ਅਚਾਨਕ ਇਹਦੇ ਤੇ ਮੇਰੇ ਮਤਲਬ ਸ਼ੀਸ਼ੇ ਦੇ ਉੱਤੇ ਐਂ ਲੱਗਿਆ ਬਹੁਤ ਵੱਡਾ ਬਲਾਸਟ ਹੋ ਗਿਆ। ਪਰ ਮੈਨੂੰ ਐਂ ਲੱਗਿਆ ਵੀ ਜਿਵੇਂ ਕਿਸੇ ਨਾ ਕੋਈ ਰੋੜਾ ਰਾੜਾ ਆ ਕੇ ਸ਼ੀਸ਼ਾ ਫੁੱਟ ਗਿਆ ਹੁੰਦਾ ਹੈਗਾ। ਜਦੋਂ ਬਾਹਰ ਅਸੀਂ ਆ ਕੇ ਦੇਖਿਆ ਤਾਂ ਬਾਹਰ ਬੰਦੇ ਇਕੱਠੇ ਹੋ ਕੇ ਕਹਿੰਦੇ ਯਾਰ ਗੋਲੀਆਂ ਚਲਾ ਕੇ ਗਏ ਨੇ। ਦੋ ਬੰਦੇ ਸੀਗੇ, ਹੈਲਮਟ ਉਹਨਾਂ ਦੇ ਪਾਏ ਹੋਏ ਸੀਗੇ, ਦੋ ਮੋਟਰਸਾਈਕਲ ਤੇ ਸੀਗੇ, ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੀਗਾ। ਉਹ ਗੋਲੀਆਂ ਚਲਾ ਕੇ ਗਏ ਨੇ। ਉਹ ਗੋਲੀਆਂ ਦੋ ਸੈੱਲ ਵੀ ਬਾਹਰ ਪਏ ਨੇ, ਦੋਨੋਂ ਪਏ ਨੇ ਬਾਹਰ। ਪਰ ਮੈਨੂੰ ਨਹੀਂ ਪਤਾ ਉਹ ਬੰਦੇ ਕੌਣ ਸੀ ਤੇ ਕਿਵੇਂ ਸੀ। ਨਾ ਹੀ ਮੇਰਾ ਕੋਈ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਨਾ ਨਾ ਮੈਨੂੰ ਕੋਈ ਕਾਲ ਨਹੀਂ ਹੈ ਇਸ ਤਰ੍ਹਾਂ ਦੀ ਕੋਈ ਵੀ, ਨਾ ਨਾ ਥ੍ਰੈਟ ਕੀਤਾ, ਨਾ ਕੁਛ ਨਹੀਂ, ਮੈਨੂੰ ਕੁਛ ਨਹੀਂ। ਮੈਂ ਜਸਟ 10 ਮਿੰਟ ਪਹਿਲਾਂ ਹੀ ਮੈਂ ਘਰੋਂ ਆਇਆ ਗਾ ਜੀ ਸਰ।
ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ। ਲਾਲਪੁਰਾ ਨੂੰ ਹਾਈ ਕੋਰਟ ਤੋਂ ਰਾਹਤ ਫਿਲਹਾਲ ਨਹੀਂ ਮਿਲੀ ਹੈ। ਹਾਈ ਕੋਰਟ ਦਾ ਸਜ਼ਾ ਦੇ ਉੱਤੇ ਰੋਕ ਲਗਾਉਣ ਤੋਂ ਫਿਲਹਾਲ ਇਨਕਾਰ ਹੈ। ਹਾਈ ਕੋਰਟ ਨੇ ਫਿਲਹਾਲ ਇਨਕਾਰ ਕਰ ਦਿੱਤਾ। ਮਾਮਲੇ 'ਚ ਹੁਣ 18 ਨਵੰਬਰ ਨੂੰ ਸੁਣਵਾਈ ਹੋਣੀ ਹੈ। ਅਗਲੀ ਸੁਣਵਾਈ ਦੇ ਵਿੱਚ ਪੂਰਾ ਰਿਕਾਰਡ ਪੇਸ਼ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਲਾਲਪੁਰਾ। ਤਰਨਤਾਰਨ ਅਦਾਲਤ ਦੇ ਵੱਲੋਂ ਉਹਨਾਂ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਔਰ ਇਲਜ਼ਾਮ ਹੈ ਕੁੜੀ ਦੇ ਨਾਲ ਛੇੜਛਾੜ ਤੇ ਕੁੱਟਮਾਰ ਕਰਨ ਦੇ, ਤੇ ਉਸ ਕੇਸ ਦੇ ਵਿੱਚ ਜਿਹੜਾ ਲਾਲਪੁਰਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਔਰ 4 ਸਾਲ ਦੀ ਸਜ਼ਾ ਦਿੱਤੀ ਗਈ। 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤਾਂ ਫਿਰ ਜੇ ਤੁਸੀਂ ਮੈਂਬਰ ਅਸੈਂਬਲੀ ਹੋ, ਯਾਨੀ ਕਿ ਐਮਐਲਏ ਹੋ, ਲੈਜਿਸਲੇਟਿਵ ਅਸੈਂਬਲੀ ਜਾਂ ਫਿਰ ਮੈਂਬਰ ਪਾਰਲੀਮੈਂਟ ਹੋ ਜਾਂ ਜਿਹੜਾ ਅਹੁਦਾ ਤੁਹਾਨੂੰ ਉਹ ਛੱਡਣਾ ਪੈਂਦਾ ਹੈ। ਪਰ ਫਿਲਹਾਲ ਕਿਉਂਕਿ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਕਰ ਸਕਦੇ ਹੋ, ਤਾਂ ਉਸ ਅਪੀਲ ਦਾ ਨਤੀਜਾ ਹੁਣ ਤੱਕ ਇਹ ਹੈ ਕਿ ਸਜ਼ਾ ਦੇ ਉੱਤੇ ਰੋਕ ਨਹੀਂ ਹੈ। 18 ਤਰੀਕ ਨੂੰ ਸੁਣਵਾਈ ਹੋਏਗੀ, ਉਸ ਦੇ ਵਿੱਚ ਪੂਰਾ ਰਿਕਾਰਡ ਮੰਗਵਾਇਆ ਗਿਆ ਤੇ ਫਿਰ ਪਤਾ ਲੱਗੇਗਾ ਕਿ ਕੀ ਹੁੰਦਾ। ਪਰ ਇਸ ਡਿਸੀਜਨ ਦੇ ਨਾਲ ਜਾਂ ਕਹੀਏ ਕਿ ਰਾਹਤ ਨਾ ਦੇਣ ਦੇ ਨਾਲ ਹਾਈ ਕੋਰਟ ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਹੋਰ ਬਾਈਪੋਲ ਦੀ ਦਸਤਕ ਜ਼ਰੂਰ ਸੁਣਾਈ ਦੇ ਰਹੀ।
ਇਹ ਦਲੀਲ ਸੀ ਕਿ ਜਿਹੜੀ ਸਾਡੀ ਕਨਵਿਕਸ਼ਨ ਹੈ ਉਹਦੀ ਸਟੇ ਕੀਤੀ ਜਾਵੇ, ਕਿਉਂਕਿ 4 ਸਾਲ ਦੀ ਸਜ਼ਾ, 4 ਸਾਲ ਪਹਿਲਾਂ ਮੈਨੂੰ ਸਜ਼ਾ ਭੁਗਤਣੀ ਪਏਗੀ, ਫਿਰ ਉਸ ਤੋਂ ਬਾਅਦ 6 ਸਾਲ ਦਾ ਲਾਅ ਹੈਗਾ ਕਿ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ, ਮੇਰੇ 10 ਸਾਲ ਖਰਾਬ ਹੋਣਗੇ।
ਪਰ ਜੱਜ ਸਾਹਿਬ ਨੇ ਪੁੱਛਿਆ ਸੀ ਕਿ ਅਰਜੈਂਸੀ ਕੀ ਹੈ ਇਹਦੇ ਵਿੱਚ, ਕੀ ਤੁਹਾਡੇ ਖਿਲਾਫ ਕੀ ਤੁਹਾਡੀ ਕੋਈ ਸੀਟ ਵਕੇਟ ਹੋਈ ਹੈ ਜਾਂ ਕੋਈ ਹੋਰ ਹੈ, ਪਰ ਉਹ ਤਾਂ ਕੋਈ ਸੀਟ ਵਕੇਟ ਹੀ ਨਹੀਂ ਹੋਈ। ਤੇ ਗਵਰਨਮੈਂਟ ਆਫ ਪੰਜਾਬ ਬਿਲਕੁਲ ਇਹਦੇ ਉੱਤੇ ਚੁੱਪ ਹੈਗੀ, ਕੋਈ ਉਹਦੀ ਲਿਲੀ ਥਾਮਸ ਦੀ ਜੱਜਮੈਂਟ ਨੂੰ ਵੀ ਇਗਨੋਰ ਕਰ ਰਹੀ ਹੈਗੀ ਔਰ ਕਿਸੇ ਕਿਸਮ ਦੇ ਉਹ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਐਮਐਲਏ ਖਡੂਰ ਸਾਹਿਬ ਹੈਗੇ, ਉਹਦੇ ਖਿਲਾਫ ਗਵਰਨਮੈਂਟ ਆਫ ਪੰਜਾਬ, ਕਿਉਂਕਿ ਰੂਲਿੰਗ ਹੈ, ਸਪੀਕਰ ਸਾਹਿਬ ਵੀ ਉਹਨਾਂ ਦੇ ਆਪਦੀ ਗਵਰਨਮੈਂਟ ਹੈਗੀ, ਤਾਂ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਲੱਗੇ ਹੋਏ ਨੇ। ਔਰ ਇਸ ਚੀਜ਼ ਨੂੰ ਲੈ ਕੇ ਜੱਜ ਸਾਹਿਬ ਨੇ ਇਹੀ ਕਿਹਾ ਕਿ ਆਪਾਂ ਕਿਉਂ ਨਾ ਜਿਹੜੀਆਂ ਅਪੀਲ ਨੂੰ ਆਪਾਂ ਫਾਈਨਲੀ ਸੁਣ ਲਿਆ ਜਾਵੇ। ਤਾਂ ਲੋਅਰ ਕੋਰਟ ਜਿਹੜਾ ਰਿਕਾਰਡ ਹੈਗਾ ਉਹ ਥੱਲਿਓਂ ਸੰਮਣ ਹੋ ਚੁੱਕਿਆ ਹੈਗਾ, ਤਾਂ ਉਮੀਦ ਹੈ ਕਿ 18/11 ਤੋਂ ਇਹਦੀ ਜਿਹੜੀ ਅਪੀਲ ਦੀ ਸੁਣਵਾਈ ਸ਼ੁਰੂ ਹੋ ਸਕਦੀ ਹੈਗੀ।
ਕਿਉਂਕਿ ਇਹਦੇ ਵਿੱਚ ਜਿੱਦਾਂ
ਦੇਖੋ, ਉਹ ਤਾਂ ਇਹਨਾਂ ਤੋਂ ਇਹ ਸਪੀਕਰ ਸਾਹਿਬ ਵੀ ਦੱਸ ਸਕਦੇ ਜਾਂ ਸੀਐਮ ਸਾਹਿਬ ਦੱਸ ਸਕਦੇ ਨੇ ਕਿ ਸਾਡੀ ਕੀ ਮਜਬੂਰੀ ਹੈਗੀ ਕਿ ਦੇਖੋ 10 ਤੇ 12 ਦੇ ਵਿੱਚ ਇਹ ਫੈਸਲਾ ਹੋਇਆ ਹੈਗਾ। 10 ਤਰੀਕ ਨੂੰ ਉਹਨਾਂ ਨੇ ਕਿਹਾ ਸੀ ਕਨਵਿਕਟ ਦਾ ਸੀ ਤੇ 12 ਨੂੰ ਸਜ਼ਾ ਸੁਣਾਈ ਗਈ ਸੀਗੀ 12 ਸਤੰਬਰ ਨੂੰ, ਪਰ ਹਾਲੇ ਤੱਕ ਤੁਸੀਂ ਦੇਖੋ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਗਈ। ਹਾਲਾਂਕਿ।
ਆਦੇ ਦਿਨ ਦੀ ਦੂਜੀ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ ਤੇ ਗੱਲ ਡਰੱਗਸ ਦੀ ਹੋਏਗੀ, ਨਸ਼ੇ ਦੀ। ਪੰਜਾਬ ਦੇ ਵਿੱਚ ਰਿਵਾਇਤੀ ਨਸ਼ਿਆਂ ਨੂੰ ਲੈ ਕੇ ਲਗਾਤਾਰ ਬਿਆਨਬਾਜ਼ੀਆਂ ਹੋਈਆਂ ਨੇ। Raja Warring ਇੱਕ ਵਾਰ ਫਿਰ ਤੋਂ ਸਟੇਟਮੈਂਟ ਦੇ ਰਹੇ ਨੇ। Raja Warring ਦੇ ਨਸ਼ੇ ਦੇ ਬਦਲ ਵਾਲੇ ਬਿਆਨ ਨੂੰ ਲੈ ਕੇ ਸਿਆਸਤ ਭਖੀ ਹੈ। ਬੀਜੇਪੀ ਨੇ Raja Warring ਦੇ ਉੱਤੇ ਸਵਾਲ ਚੁੱਕੇ ਨੇ। ਨੌਜਵਾਨ ਨੂੰ ਬਦਲਵਾਂ ਨਸ਼ਾ ਅਪਣਾਉਣ ਦੇ ਲਈ ਕਹਿ ਰਹੇ ਨੇ ਵੜਿੰਗ, ਇਹ ਬੀਜੇਪੀ ਇਲਜ਼ਾਮ ਲਗਾ ਰਹੀ ਹੈ ਤੇ ਕਹਿ ਰਹੇ ਨੇ ਕਿ ਚਿੱਟਾ ਪੀਣ ਵਾਲੇ ਨੌਜਵਾਨ ਨੂੰ ਅਫੀਮ ਭੁੱਕੀ ਤੇ ਲਗਾਉਣਾ ਚਾਹੁੰਦੇ ਨੇ ਵੜਿੰਗ। ਕਾਂਗਰਸ ਚਾਹੁੰਦੀ ਹੈ ਕਿ ਨਸ਼ੇ ਕਰਨ ਵਾਲੇ ਨੌਜਵਾਨ ਨਸ਼ੇੜੀ ਹੀ ਰਹਿਣ। ਕਾਂਗਰਸ ਨਸ਼ੇ ਦਾ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੀ ਹੈ, ਬੀਜੇਪੀ ਨੇ ਐਲੀਗੇਸ਼ਨਸ ਲਗਾਏ ਔਰ ਸਿਆਸਤ ਇਸ ਮੁੱਦੇ ਦੇ ਉੱਤੇ ਹੁੰਦੀ ਹੋਈ ਵੀ ਨਜ਼ਰ ਆ ਰਹੀ।
ਦਾ ਬਦਲਾਵ ਦਿਓ। ਚਿੱਟੇ ਦਾ, ਅਫੀਮ ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ।
ਰਾਜੇ ਵੜਿੰਗ ਨੇ ਤਰਨਤਾਰਨ ਇਲੈਕਸ਼ਨ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ, ਇੱਕ ਨਵਾਂ ਬਦਲਾਅ ਪੇਸ਼ ਕੀਤਾ ਹੈ, ਆਪਦੀ ਪਾਰਟੀ ਦਾ ਏਜੰਡਾ ਰੱਖਿਆ ਹੈ 2027 ਦੇ ਲੈ ਕੇ। ਕਹਿੰਦੇ ਜਿਹੜੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣਾ ਤਾਂ ਸਾਡਾ ਬਦਲਵਾਂ ਨਸ਼ਾ ਅਪਣਾਉਣ। ਉਹ ਕਹਿੰਦੇ ਕਿ ਜਿਹੜੇ ਨੌਜਵਾਨ ਚਿੱਟਾ ਪੀਂਦੇ ਆ, ਟੀਕੇ ਲਾਉਂਦੇ ਆ, ਕੈਪਸੂਲ ਖਾਂਦੇ ਆ, ਉਹਨਾਂ ਲਈ ਸਾਡੇ ਲਈ ਨਵਾਂ ਬਦਲਾਅ ਮਾਡਲ ਆ ਨਸ਼ੇ ਦਾ ਕਿ ਉਹਨਾਂ ਨੂੰ ਅਸੀਂ ਫੀਮ ਭੁੱਕੀ ਤੇ ਲਾ ਦਾਂਗੇ ਤੇ ਨਾਲ ਕਹਿੰਦਾ ਕੋਈ ਰਾਜੀ ਰਵੇ ਚਾਹੇ ਗੁੱਸੇ, ਇਹ ਸਾਡਾ ਏਜੰਡਾ ਹੈ। Raja Warring ਜੀ, ਤੁਹਾਡਾ ਇਹੀ ਏਜੰਡਾ ਹੈ ਕਿ ਜਿਹੜੇ ਨੌਜਵਾਨ ਨਸ਼ੇ ਕਰਦੇ ਆ ਉਹ ਨਸ਼ਈ ਹੋ ਰਹਿਣ, ਹਟਣ ਨਾ ਨਸ਼ੇ ਤੋਂ। ਤੁਸੀਂ ਇੱਕ ਨਵਾਂ ਕਾਰੋਬਾਰ ਚਾਲੂ ਕਰਨਾ ਚਾਹੁੰਦੇ ਆ। ਅਸੀਂ ਨੌਜਵਾਨਾਂ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਹੈ, ਦਵਾਈਆਂ ਨਾਲ ਠੀਕ ਕਰਨਾ ਹੈ, ਸਮਝਾ ਕੇ ਠੀਕ ਕਰਨਾ ਹੈ, ਪਰ ਤੁਸੀਂ ਚਾਹੁੰਦੇ ਹੋ ਉਹ ਇਹ ਨਸ਼ਾ ਬੰਦ ਕਰਨ ਤੇ ਦੂਜੇ ਤੇ ਲੱਗ ਜਾਣ।
ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ।
ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ 2017 ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ।
ਸਵਾਲ ਸਭ ਦੇ ਜ਼ਿਹਨ ਦੇ ਵਿੱਚ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਨਸ਼ੇ ਖਤਮ ਕਿਵੇਂ ਹੋਣਗੇ? ਕੀ ਸਿੰਥੈਟਿਕ ਚਿੱਟਾ ਜਿਹੜਾ ਇਹ ਡਰੱਗਸ ਹੈ, ਇਸ ਦੀ ਜਗ੍ਹਾ ਦੇ ਉੱਤੇ ਅਫੀਮ, ਭੁੱਕੀ, ਪੁਰਾਣੇ ਨਸ਼ਿਆਂ ਨੂੰ ਸ਼ੁਰੂ ਕਰ ਦਿੱਤਾ ਜਾਵੇ, ਉਸ ਦੇ ਉੱਤੇ ਲਗਾ ਦਿੱਤਾ ਜਾਵੇ ਤਾਂ ਗੱਲ ਬਣ ਜਾਏਗੀ? ਉਸ ਦੇ ਉੱਤੇ ਵੀ ਵਿਵਾਦ ਹੈ। ਪਰ ਬਹੁਤ ਸਾਰੇ ਐਸੇ ਪੋਲੀਟੀਸ਼ੀਅਨਸ ਹੈਗੇ ਨੇ ਜਿਹੜੇ ਸਮੇਂ-ਸਮੇਂ ਦੇ ਉੱਤੇ ਡਿਮਾਂਡ ਕਰਦੇ ਰਹੇ ਨੇ। Raja Warring ਉਹਨਾਂ ਦੇ ਵਿੱਚੋਂ ਇੱਕ ਨੇ, ਉਹਨਾਂ ਦੇ ਵਿੱਚ ਪਟਿਆਲਾ ਤੋਂ ਕਾਂਗਰਸ ਦੇ ਹੀ ਨੇ ਡਾਕਟਰ ਗਾਂਧੀ, ਉਹਨਾਂ ਦੇ ਵੱਲੋਂ ਵੀ ਇਹ ਮੰਗ ਸਮੇਂ-ਸਮੇਂ ਦੇ ਉੱਤੇ ਚੁੱਕੀ ਗਈ ਹੈ। ਹੁਣ ਅੱਗੇ ਵਧਦੇ ਹਾਂ, ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ, ਯਾਨੀ ਕਿ ਪਹਿਲੀ ਖਬਰ ਇਹਨਾਂ 6 ਖਬਰਾਂ ਦੇ ਵਿੱਚੋਂ, ਔਰ ਇੱਕ ਖਬਰ ਜੁੜੀ ਹੋਈ ਹੈ ਤੁਹਾਡੀ ਵੋਟ ਦੇ ਨਾਲ, ਜਿਸ ਦੇ ਉੱਤੇ ਵੀ ਦੇਸ਼ 'ਚ ਸਿਆਸਤ ਹੋ ਰਹੀ ਹੈ। ਵੋਟ ਚੋਰੀ ਦੇ ਮੁੱਦੇ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ ਤੇ ਬੀਜੇਪੀ ਨੂੰ ਕਟਹਿਰੇ 'ਚ ਖੜਾ ਕੀਤਾ ਤੇ ਨਾਲ-ਨਾਲ ਇਲੈਕਸ਼ਨ ਕਮਿਸ਼ਨ ਨੂੰ ਵੀ। ਤੇ ਸੀਐਮ ਨੇ ਐਸਆਈਆਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ ਤੇ ਕਿਹਾ ਕਿ ਮਨਮਰਜ਼ੀ ਦੇ ਨਾਲ ਵੋਟ ਕੱਟਣਾ ਲੋਕਤੰਤਰ ਦੇ ਲਈ ਖਤਰਨਾਕ ਹੈ। ਚੋਣ ਕਮਿਸ਼ਨ ਨੂੰ ਖੁੱਲ੍ਹ ਕੇ ਜਵਾਬ ਦੇਣੇ ਚਾਹੀਦੇ ਨੇ ਜੋ ਵੀ ਪਾਰਟੀਆਂ, ਸਿਆਸੀ ਪਾਰਟੀਆਂ ਇਹ ਲੋਕ ਪੁੱਛ ਰਹੇ ਨੇ। ਐਸਆਈਆਰ ਤੇ ਸਾਰੇ ਇਤਰਾਜ਼ ਸੁਣਨੇ ਚਾਹੀਦੇ ਨੇ। ਕਈ ਸਿਆਸੀ ਦਲਾਂ ਨੂੰ ਐਸਆਈਆਰ ਦੇ ਉੱਤੇ ਇਤਰਾਜ਼ ਹੈ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ 12 ਸੂਬਿਆਂ ਦੇ ਵਿੱਚ ਐਸਆਈਆਰ ਲਾਗੂ ਕਰਨ ਦਾ ਐਲਾਨ ਕੀਤਾ ਗਿਆ। ਐਸਆਈਆਰ ਦਾ ਬਹੁਤ ਸਿੱਧਾ ਮਤਲਬ ਹੈ ਕਿ ਜਿਹੜੀਆਂ ਵੋਟਾਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਰਿਵਿਊ ਕੀਤਾ ਜਾਏਗਾ ਔਰ ਉਸ ਨੂੰ ਲੈ ਕੇ ਸਿਆਸਤ ਪੰਜਾਬ 'ਚ ਵੀ ਹੋਈ।
ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਹ 'ਤੇ ਇਤਰਾਜ਼ ਹੈ, ਤਾਂ ਉਹ ਇਤਰਾਜ਼ ਜਿਹੜੇ ਨੇ ਉਹ ਸੁਣਨੇ ਚਾਹੀਦੇ ਆ। ਈਵਨ ਸੁਪਰੀਮ ਕੋਰਟ 'ਚ ਮਾਮਲਾ ਸੀਗਾ ਕਿ ਉਹਦੇ 'ਚ ਆਇਡੈਂਟੀਫਿਕੇਸ਼ਨ ਕਿਹੜੀ ਲਾਉਂਗੇ, ਆਧਾਰ ਕਾਰਡ ਪਹਿਲਾਂ ਨਹੀਂ ਸੀ, ਪਾਸਪੋਰਟ ਨਹੀਂ ਸੀਗਾ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ SIR ਨੂੰ ਵੋਟ ਚੋਰੀ ਦੇ ਵਜੋਂ ਦੇਖਿਆ ਜਾਵੇ ਕਿ ਆਪਦੇ ਮਨਪਸੰਦ ਬੰਦਿਆਂ ਦੀਆਂ ਵੋਟਾਂ ਬਣਾ ਲਓ, ਜਿਹੜੇ ਮੁਹੱਲਿਆਂ 'ਚੋਂ ਜਾਂ ਜਿਹੜੇ ਬੂਥਾਂ ਤੇ ਕਿਸੇ ਹੋਰ ਪਾਰਟੀ ਨੂੰ ਪੈਂਦੀਆਂ ਨੇ ਉਹਨਾਂ ਦੀਆਂ ਵੋਟਾਂ ਕੱਟ ਦਿਓ ਉਸ ਇਲਾਕੇ 'ਚੋਂ, ਤਾਂ ਫਿਰ ਇਹ ਤਾਂ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਹੋਊਗਾ। ਪਰ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਖੁੱਲ੍ਹ ਕੇ ਜਵਾਬ ਦੇਣਾ ਚਾਹੀਦਾ।
इलेक्शन कमीशन को मैं कहना चाहूंगा, एक संस्था के ऊपर आप एक, मैं समझता हूं कि सवालिया चिन्ह आपने लगाया है और ये अच्छी बात नहीं है। ना केवल देश, पूरी दुनिया जानती है कि आप बीजेपी के इशारों पर काम कर रहे हैं और देश के अंदर वोट चोरी वाला काम आप उनका मुखौटा डाल के कर रहे हैं। तो हमें पूरे देश का पता नहीं कि वोट चोरी कर कुर के कहाँ क्या कर लें, क्योंकि ऐसे शैतान। लेकिन पंजाब में तो पंजाब पंजाबी इनकलाबी होते हैं, तो पंजाब वाले तो गर्दन पे वो क्या कहते हैं, गोडा रख लेते हैं भाई, और मेरे कहने का मतलब, वो शैतानी तो करेंगे ही 100%, लेकिन हाँ, हम आने वाले दिनों में BLA के 2 के माध्यम से कोशिश करेंगे उनकी शैतानियों को, उनकी ये चालाकियों को रोकने का।